ਹੁਸ਼ਿਆਰਪੁਰ ਸ਼ਹਿਰ ਵਿੱਚ ਲਾਜਵੰਤੀ ਸਟੇਡੀਅਮ ਦੇ ਨਜ਼ਦੀਕ ਰੇਤਲੇ ਸਥਾਨਾਂ ਤੋਂ ਰੇਤਾ ਚੋਰੀ ਕਰਕੇ ਜਗਾੜੂ ਰੇੜੀਆਂ ਰਾਹੀਂ ਵੇਚਣ ਵਾਲੇ ਇੱਕ ਵਿਅਕਤੀ ਨੂੰ ਰੇਤਾ ਨਾਲ ਭਰੀ ਰੇਹੜੀ ਸਮੇਤ ਕਾਬੂ ਕਰਕੇ ਰੇਹੜੀ ਬੰਦ ਕਰ ਦਿੱਤੀ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਪਿਛਲੇ ਕਈ ਦਿਨਾਂ ਤੋਂ ਲਾਜਵੰਤੀ ਸਟੇਡੀਅਮ ਦੇ ਨਜ਼ਦੀਕ ਰੇਹੜੀਆਂ ਰਾਹੀਂ ਸਰਕਾਰੀ ਜ਼ਮੀਨ ਅਤੇ ਚੋਅ ਵਿੱਚੋਂ ਰੇਤਾ ਚੋਰੀ ਕਰਕੇ ਪਰਚੂਨ ਰਾਹੀਂ ਲੋਕਾਂ ਨੂੰ ਵੇਚੀ ਜਾ ਰਹੀ ਸੀ, ਜਿਸ ਕਾਰਨ ਉਸ ਚੋਅ ਵਿੱਚ ਵੱਡੇ ਵੱਡੇ ਟੋਏ ਵੀ ਪਏ ਹੋਏ ਸਨ। ਪੀਸੀਆਰ ਪੁਲਿਸ ਦੇ ਇੰਚਾਰਜ ਸੁਭਾਸ਼ ਭਗਤ ਦੀ ਅਗਵਾਈ ਹੇਠ ਪੁਲਿਸ ਨੇ ਇੱਕ ਰੇਹੜੀ ਨੂੰ ਕਾਬੂ ਕਰਕੇ ਥਾਣੇ ਬੰਦ ਕਰ ਦਿੱਤਾ ਗਿਆ। ਜ਼ਿਕਰਯੋਗ ਹੈ ਕਿ ਸ਼ਹਿਰ ਵਿੱਚ ਰੇਹੜੀਆਂ ਰਾਹੀਂ ਵੱਡੀ ਪੱਧਰ ਤੇ ਮਾਈਨਿੰਗ ਕਰਕੇ ਰੇਤਾ ਵੇਚੀ ਜਾਂਦੀ ਹੈ। ਚੋਅ ਵਿੱਚ ਪਏ ਟੋਇਆਂ ਕਾਰਨ ਅਤੇ ਬਰਸਾਤਾਂ ਦੇ ਦਿਨਾਂ ਵਿੱਚ ਇਹ ਟੋਏ ਪਾਣੀ ਨਾਲ ਭਰ ਕੇ ਲੋਕਾਂ ਅਤੇ ਅਵਾਰਾ ਪਸ਼ੂਆਂ ਦੀ ਜਾਨ ਦਾ ਖੌਅ ਬਣ ਜਾਂਦੇ ਹਨ। ਪੀਸੀਆਰ ਇੰਚਾਰਜ ਸੁਭਾਸ਼ ਭਗਤ ਨੇ ਇਹਨਾਂ ਰੇਹੜੀਆਂ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਇਹ ਆ ਤੁਸੀਂ ਜਗਾੜੂ ਰੇਹੜੀਆਂ ਬਣਾਈਆਂ, ਇਹ ਕਿਹੜੇ ਰੂਲ ਮੁਤਾਬਕ ਬਣਾਈਆਂ ਤੁਸੀਂ? कहाँ है? हमें कैसा पता, कैसे पता? कितनी पता चलेगा आपको? कैसे कैसे पता चलेगा ये किसका है? आगे क्यों नहीं लगाई आपने? आगे तो ये क्या कर रहे हैं हैं? हाथ में जो ये भी नंबर कोई क्लियर नहीं है। है? पहले चलान हुआ इसका, पहले हुआ, उसके बाद आपने ये बस ठीक है जी, थाने ले जाओ। ले जाओ तुम, ले जाओ थाने। चल कोई नहीं, दे दो चलान।
ਅਹ ਜੀ ਸਰ, ਇੱਕ ਆਹ ਜਗਾੜੂ ਰੇਹੜੀ ਨੂੰ ਰੇਤਾ ਢੋਂਦੇ ਫੜਿਆ ਗਿਆ, ਕੀ ਮਾਮਲਾ?
ਇਹ ਜਗਾੜੂ ਰੇਹੜੀ ਇੱਥੇ ਪ- ਪਹਿਲੀ ਗੱਲ ਤੇ ਇਹ ਹੈ ਕਿ ਜਗਾੜੂ ਰੇਹੜੀ ਬਣਾਉਣਾ ਹੀ ਜਿਹੜਾ ਟ੍ਰੈਫਿਕ ਰੂਲ ਦੀ ਇਹ ਪਾਲਣਾ ਨਹੀਂ ਹੈਗੀ, ਉਹਦੀ ਵਾਇਲੇਸ਼ਨ ਹੈ। ਇਹਦਾ ਇੱਕ ਸੌ ਬਿਆਸੀ ਇਹਦੇ ਵਿੱਚ ਤੇ ਇੱਕ ਸੌ ਬਾਨਵੇਂ ਕਲੌਜ਼ ਦੋ ਦੇ ਵਿੱਚ ਇਹਦਾ ਚਲਾਨ ਬਣਦਾ ਤੇ ਇਹਨੂੰ ਬੰਦ ਹੀ ਬਣਦੀ ਹੈ ਤੇ ਮਾਨਯੋਗ ਸੀਜੀਐਮ ਸਾਹਿਬ ਕੋਲ ਭੇਜ ਦਿੰਦੇ ਆਪਾਂ, ਉਹ ਅੱਗੇ ਜੋ ਇਹਦਾ ਫੈਸਲਾ ਕਰਨਗੇ। ਪਰ ਇਹਦਾ ਮੈਂ ਦੇਖਿਆ ਤਾਂ ਪਹਿਲਾਂ ਵੀ ਚਲਾਨ ਇਹਦਾ ਹੋਇਆ ਪਿਆ ਆ ਤੇ ਇਸ ਕਰਕੇ ਆਪਾਂ ਇਹਨੂੰ ਹੁਣੇ ਹੀ ਲੱਗੇ ਆ ਮਾਡਲ ਟਾਊਨ ਥਾਣੇ ਭੇਜਣ, ਉੱਥੇ ਜੋ ਬਣਦੀ ਅਗਲੀ ਕਾਰਵਾਈ ਇੱਥੇ ਕੀਤੀ ਜਾਊਗੀ।
ਪਹਿਲਾਂ ਕਿਸ ਚੀਜ਼ ਦਾ ਚਲਾਨ ਕੱਟਿਆ ਹੋਇਆ?
ਪਹਿਲਾਂ ਵੀ ਇਹਦਾ ਜਗਾੜੂ ਰੇਹੜੀ ਤੇ ਕੱਟਿਆ ਇਹਦਾ।
ਠੀਕ ਹੈ।
ਹਾਂ, ਤੇ ਇਸ ਕਰਕੇ ਮੈਂ ਹੋਰ ਵੀ ਤੁਹਾਡੇ ਮਾਧਿਅਮ ਨਾਲ ਕਰਨਾ ਚਾਹੁੰਦਾ ਕਿ ਸ਼ਹਿਰ ਦੇ ਵਿੱਚ ਜਿੰਨੀਆਂ ਜਗਾੜੂ ਰੇਹੜੀਆਂ ਬਣੀਆਂ, ਇਹ ਬਿਲਕੁਲ ਵਰਤੋਂ 'ਚ ਨਾ ਲਿਆਂਦੀਆਂ ਜਾਣ। ਅਸੀਂ ਜਿਹੜੀ ਫੜ ਲਈ ਉਹਨੂੰ ਬੰਦ ਕਰਾਂਗੇ ਅਸੀਂ।
ਤੁਹਾਡਾ ਕਹਿੰਦਾ ਵਾ ਵੀ ਪਹਿਲਾਂ ਵੀ ਚਲਾਨ ਕੀਤੇ ਦੇ ਬਾਵਜੂਦ ਵੀ ਨਹੀਂ ਹਟਿਆ?
ਆ ਨਹੀਂ ਹਟਿਆ, ਹਾਂਜੀ।
ਜੇਕਰ ਨੈਕਸਟ ਟਾਈਮ ਕੋਈ ਫੜਿਆ ਜਾਂਦਾ ਜਾਂ ਕਿੱਦਾਂ ਵੀ, ਉਹਦਾ ਕੀ ਐਕਸ਼ਨ ਹੈ?
ਉਹਦਾ ਬਿਲਕੁਲ ਨੂੰ ਬੰਦ ਕਰਾਂਗੇ ਜੀ। ਬੰਦ ਕਰਕੇ ਮਾਨਯੋਗ ਸੀਜੀਐਮ ਸਾਹਿਬ ਦੀ ਜਿਹੜਾ ਇਹਦਾ ਅ, ਅ, ਅਦਾਲਤ ਵਿੱਚ ਚਲਾਨ ਭੇਜਾਂਗੇ, ਉਹ ਤੇ ਜੋ ਬਣਦਾ ਮਾਨਯੋਗ ਸੀਐਮ ਸਾਹਿਬ, ਸੀਜੀਐਮ ਸਾਹਿਬ ਉਹਨੂੰ ਜੁਰਮਾਨਾ ਕਰ ਦੇਣ, ਉਹ ਤੇ ਜੋ ਵੀ ਉਹਨੂੰ ਕਰ ਸਕਦੇ ਆ, ਉਹ ਲਾਸਟ ਹੈਗੀ ਹੈ ਪਨਿਸ਼ਿੰਗ ਅਥਾਰਟੀ, ਉਹ ਜੋ ਕਰਨਗੇ ਠੀਕ ਹੈ ਜੀ।
ਜੋ ਇਹ ਮਾਈਨਿੰਗ ਰੇਤਾ ਵਗੈਰਾ ਚੱਕ ਰਹੇ ਸੀ, ਉਹਦਾ ਵੀ ਕੋਈ ਲੱਗ ਕਰਨਗੇ?
ਨਹੀਂ, ਹੈ ਤੇ ਗਲਤ ਹੈ, ਹਾਂ, ਕਰ ਨਹੀਂ ਸਕਦੇ ਇਦਾਂ।